ਕਬੀਰ ਜੀ ਮਹਾਰਾਜ ਕੋਈ ਤੀਰਥ ਨਹਾ ਕੇ ਭਗਤ ਨਹੀਂ ਬਣੇ। ਉਹ ਕਹਿੰਦੇ ਨੇ ਆਪਣੇ ਅੰਤਰ ਆਤਮੇ ਨੂੰ ਸਵਾਰ ਕੇ ਮੈਂ ਇਹ ਰੁਤਬਾ ਲਿਆ। ਮੈਂ ਕੋਈ ਥਾਲ ਘੁਮਾ ਕੇ ਭਗਤ ਥੋੜਾ ਬਣਿਆ, ਮੈਂ ਕੋਈ ਥਾਲ ਘੁਮਾ ਕੇ ਭਗਤ ਥੋੜਾ ਬਣਿਆ। ਇਹ ਤਾਂ ਕੰਮ ਬਾਹਰੋਂ ਹੋ ਸਕਦਾ, ਕੋਈ ਵੀ ਚਾਰ ਦੀਵੇ ਥਾਲੀ 'ਚ ਰੱਖੇ ਤੇ ਥਾਲ ਘੁਮਾ ਕੇ ਤੇ ਉਹ ਕਹੇਗਾ ਜੀ ਮੈਂ ਤਾਂ ਭਗਤੀ ਕਰ ਲਈ। ਨਹੀਂ, ਕਬੀਰ ਜੀ ਨੇ ਇਹ ਭਗਤੀ ਨਹੀਂ ਕੀਤੀ, ਪਰ ਕਬੀਰ ਜੀ ਨੇ ਜਿਹੜਾ ਰਾਹ ਚੁਣਿਆ ਉਹਦੇ ਨਾਲ ਉਹ ਸੱਚਮੁੱਚ ਭਗਤ ਹੋ ਗਏ, ਉਹਦੇ ਨਾਲ ਉਹ ਸੱਚਮੁੱਚ ਭਗਤ ਹੋ ਗਏ। ਜਿਸ ਅਭਿਆਸ ਨਾਲ ਉਹ ਕਿਤੇ ਪਹੁੰਚੇ ਵੀ ਨੇ, ਉਹਨਾਂ ਨੇ ਉਹਦੀ ਹੀ ਦੱਸ ਸਾਨੂੰ ਪਾਈ ਵੀ ਭਾਈ ਮੈਂ ਤਾਂ ਆਹ ਰਾਹ ਚੁਣਿਆ, ਇਸ ਰਾਹ ਤੋਂ ਲੰਘ ਕੇ ਇਸ ਸਫ਼ਰ ਕਰਕੇ ਮੈਂ ਮੰਜ਼ਿਲ ਤੇ ਪਹੁੰਚਿਆ ਔਰ ਤੁਹਾਡੇ ਸਾਹਮਣੇ। ਬੰਦਾ ਪੁੱਠਾ ਲਟਕੇ ਆਖੇ ਮੈਂ ਰੱਬ ਨੂੰ ਖੁਸ਼, ਤੇਰੇ ਪੁੱਠੇ ਲਟਕਣ ਨਾਲ ਰੱਬ ਨੂੰ ਕੀ ਖੁਸ਼ੀ ਹੁੰਦੀ ਹੈ? ਤੇਰੇ ਪੁੱਠੇ ਲਟਕਣ ਨਾਲ ਰੱਬ ਨੂੰ ਕੀ ਖੁਸ਼ੀ ਹੁੰਦੀ ਹੈ? ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੇ। ਮੇਰੇ ਵਰਗਾ ਜਾਂ ਕੋਈ ਹੋਰ ਬੰਦਾ ਦੱਸੇ ਵੀ ਭਾਈ ਆਹ ਅਭਿਆਸ ਕਰੋ, ਤਾਂ ਸਵਾਲ ਕਰਨਾ ਬਣਦਾ ਵੀ ਤੂੰ ਖੁਦ ਕਿਤੇ ਪਹੁੰਚੇ, ਤੂੰ ਖੁਦ ਕਿਤੇ ਪਹੁੰਚੇ? ਤੇਰੇ ਆਖੇ ਕਿਵੇਂ ਤੁਰ ਪਈਏ, ਤੂੰ ਆਪ ਤਾਂ ਜੇ ਅਧਵਾਟੇ ਫਿਰਦਾ। ਅੰਧੇ ਕੈ ਰਾਹ ਦੱਸਿਆ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਕਬੀਰ ਜੀ ਮਹਾਰਾਜ ਕੋਈ ਤੀਰਥ ਨਹਾ ਕੇ ਭਗਤ ਨਹੀਂ ਬਣੇ। ਉਹਨਾਂ ਨੇ ਜੋ ਅਭਿਆਸ ਕੀਤਾ ਉਹੀ ਦੱਸਿਆ। ਉਹ ਕਹਿੰਦੇ ਨੇ ਆਪਣੇ ਅੰਤਰ ਆਤਮੇ ਨੂੰ ਸਵਾਰ ਕੇ ਮੈਂ ਇਹ ਰੁਤਬਾ ਲਿਆ। ਮੈਂ ਕੋਈ ਥਾਲ ਘੁਮਾ ਕੇ ਭਗਤ ਥੋੜਾ ਬਣਿਆ। ਇਹ ਤਾਂ ਕੰਮ ਬਾਹਰੋਂ ਹੋ ਸਕਦਾ, ਕੋਈ ਵੀ ਚਾਰ ਦੀਵੇ ਥਾਲੀ 'ਚ ਰੱਖੇ ਤੇ ਥਾਲ ਘੁਮਾ ਕੇ ਤੇ ਉਹ ਕਹੇਗਾ ਜੀ ਮੈਂ ਤਾਂ ਭਗਤੀ ਕਰ ਲਈ। ਨਹੀਂ, ਕਬੀਰ ਜੀ ਨੇ ਇਹ ਭਗਤੀ ਨਹੀਂ ਕੀਤੀ, ਪਰ ਕਬੀਰ ਜੀ ਨੇ ਜਿਹੜਾ ਰਾਹ ਚੁਣਿਆ ਉਹਦੇ ਨਾਲ ਉਹ ਸੱਚਮੁੱਚ ਭਗਤ ਹੋ ਗਏ। ਬਾਕੀ ਕਿੰਨੀ ਦੁਨੀਆ ਇਹ ਕਰਮ ਕਰਦੀ, ਕੋਈ ਭਗਤ ਹੋਇਆ? ਦੀਵੇ ਜਗਾਉਣ ਵਾਲੇ, ਫੁੱਲਾਂ ਦੇ ਹਾਰ ਪਰੋਣ ਵਾਲੇ, ਹੱਜ ਕਰਨ ਵਾਲੇ, ਕਿੰਨੇ ਭਗਤ ਹੋਏ? ਕਬੀਰ ਜੀ ਨੇ ਜਿਹੜਾ ਆਪ ਮਾਰਗ ਚੁਣਿਆ, ਜਿਹੜਾ ਪ੍ਰੋਸੈਸ ਉਹਨਾਂ ਨੇ ਆਪ ਕੀਤਾ ਹੈ, ਜਿਹੜਾ ਅਭਿਆਸ ਉਹਨਾਂ ਨੇ ਆਪ ਕੀਤਾ, ਤੇ ਜਿਸ ਅਭਿਆਸ ਨਾਲ ਉਹ ਕਿਤੇ ਪਹੁੰਚੇ ਵੀ ਨੇ, ਉਹਨਾਂ ਨੇ ਉਹਦੀ ਹੀ ਦੱਸ ਸਾਨੂੰ ਪਾਈ ਹੈ ਵੀ ਭਾਈ ਮੈਂ ਤਾਂ ਆਹ ਰਾਹ ਚੁਣਿਆ, ਇਸ ਰਾਹ ਤੋਂ ਲੰਘ ਕੇ ਇਸ ਸਫ਼ਰ ਕਰਕੇ ਮੈਂ ਮੰਜ਼ਿਲ ਤੇ ਪਹੁੰਚਿਆ ਔਰ ਤੁਹਾਡੇ ਸਾਹਮਣੇ ਤੇ ਮੈਂ ਪਹੁੰਚਿਆ। ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੇ। ਹੁਣ ਮੇਰੇ ਵਰਗਾ ਜਾਂ ਕੋਈ ਹੋਰ ਬੰਦਾ ਦੱਸੇ ਵੀ ਭਾਈ ਆਹ ਅਭਿਆਸ ਕਰੋ, ਤਾਂ ਸਵਾਲ ਕਰਨਾ ਬਣਦਾ ਵੀ ਤੂੰ ਖੁਦ ਕਿਤੇ ਪਹੁੰਚਿਆ? ਤੇਰੇ ਆਖੇ ਕਿਵੇਂ ਤੁਰ ਪਈਏ, ਤੂੰ ਆਪ ਤਾਂ ਜੇ ਅਧਵਾਟੇ ਫਿਰਦਾ, ਪਤਾ ਤੈਨੂੰ ਕੋਈ ਨਹੀਂ, ਰਸਤਾ ਤੂੰ ਆਪ ਖੁੰਝਿਆ, ਤੇਰੇ ਰਾਹ ਤੇ ਤੁਰ ਕੇ ਅੰਧੇ ਕੈ ਰਾਹ ਦੱਸਿਆ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ।
ਸੋ ਅਸੀਂ ਜਿਸ ਵੇਲੇ ਕਿਸੇ ਕੋਲੋਂ ਜੁਗਤ ਤਰੀਕਾ ਪੁੱਛਦੇ ਹਾਂ ਤੇ ਸਮੱਸਿਆ ਸਾਡੀ ਇਹ ਹੁੰਦੀ ਹੈ ਵੀ ਅਸੀਂ ਅਗਲੇ ਵੱਲ ਨਹੀਂ ਵੇਖਦੇ ਵੀ ਜਿਹੜਾ ਜੁਗਤਾਂ, ਤਰੀਕੇ, ਤਕਨੀਕ ਦੱਸ ਰਿਹਾ ਉਹ ਤਾਂ ਆਪ ਕਿੱਥੇ ਖੜ੍ਹਾ ਹੈ, ਤੇ ਜਿੱਥੇ ਕੋਈ ਆਪ ਖੜ੍ਹਾ ਉੱਥੋਂ ਤੱਕ ਹੀ ਉਹ ਸਾਨੂੰ ਲਿਜਾ ਸਕਦਾ ਹੈ। ਤਕਨੀਕ ਤਾਂ ਕਬੀਰ ਜੀ ਮਹਾਰਾਜ ਦੇ ਕੋਲ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਹੈ, ਉਹਨਾਂ ਮਹਾਨ ਸਤਿਪੁਰਖਾਂ ਦੇ ਕੋਲ ਹੈ ਜਿਹੜੇ ਆਪ ਕਿਤੇ ਪਹੁੰਚੇ ਹੋਏ ਨੇ। ਤੋ ਸਾਹਿਬ ਜੀ ਫਰਮਾ ਰਹੇ ਨੇ, ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸ਼ਰਨਾਈ। ਹੇ ਮੇਰੇ ਮਾਲਕ, ਤੂੰ ਇੰਨਾ ਬੇਅੰਤ ਹੈ, ਇੰਨੀ ਵੱਡੀ ਵਡਿਆਈ ਵਾਲਾ ਹੈ ਵੀ ਸਾਰੇ ਸਿੱਧਾਂ ਨੇ ਵੀ ਸਮਾਧੀਆਂ ਲਾ ਕੇ ਤੇਰਾ ਕੋਈ ਸਿਰਾ ਨਹੀਂ ਲੱਭਿਆ। ਤੂੰ ਉਹਨਾਂ ਦੀਆਂ ਸਮਾਧੀਆਂ ਦੀ ਪਹੁੰਚ ਤੋਂ ਵੀ ਕਿਤੇ ਪਰੇ ਹੈ, ਵੀ ਤੇਰਾ ਮਾਰਗ ਤਾਂ ਪ੍ਰੇਮਾ ਭਗਤੀ ਦਾ, ਹੱਠ ਦਾ ਮਾਰਗ ਨਹੀਂ। ਬੰਦਾ ਪੁੱਠਾ ਲਟਕੇ ਆਖੇ ਮੈਂ ਰੱਬ ਨੂੰ ਖੁਸ਼, ਤੇਰੇ ਪੁੱਠੇ ਲਟਕਣ ਨਾਲ ਰੱਬ ਨੂੰ ਕੀ ਖੁਸ਼ੀ ਹੁੰਦੀ ਹੈ? ਕੋਈ ਤਮਾਸ਼ਾ ਰੱਬ ਵੇਖਣਾ ਥੋੜ੍ਹੀ ਚਾਹੁੰਦਾ ਹੈ ਵੀ ਤੂੰ ਜਿੰਨੇ ਤਮਾਸ਼ੇ ਕਰੇਂਗਾ ਰੱਬ ਖਿੜਖਿੜਾ ਕੇ ਹੱਸ ਪਏਗਾ। ਨਹੀਂ, ਉਹਦੀ ਖੁਸ਼ੀ ਤੇਰੇ ਆਪਣੇ ਵਜੂਦ ਨੂੰ ਸਵਾਰਨ ਤੇ ਸਮਰਪਣ ਭਾਵ ਤੇ ਪ੍ਰੇਮਾ ਭਗਤ। ਗੁਰਮਤਿ ਨੇ ਹਠ ਮਾਰਗ ਨੂੰ ਪ੍ਰਵਾਨਗੀ ਨਹੀਂ ਦਿੱਤੀ, ਪ੍ਰੇਮਾ ਭਗਤੀ ਨੂੰ ਪ੍ਰਵਾਨਗੀ ਦਿੱਤੀ।